ਮੈਂ 3 ਸਾਲ ਆਪਦੀ ਨਾ ਨਾਨੀ ਨੂੰ ਫੋਨ ਕੀਤਾ, ਨਾ ਮੈਂ ਆਪਦੇ ਮਾਮੇ ਨੂੰ ਫੋਨ ਕੀਤਾ, ਲੱਭ ਲੱਭ ਕੇ ਹੰਬ ਗਏ ਸੀ।
ਇਹ ਮੈਨੂੰ ਇੱਕ ਅਜਿਹਾ ਬੱਚਾ ਮਿਲਿਆ ਆ ਕਿ ਜਿਹੜਾ ਆਪਣੇ ਪਿਓ ਬਾਰੇ ਸੋਚਦਾ, ਉਸਦੇ ਸੁਪਨਿਆਂ ਬਾਰੇ ਸੋਚਦਾ ਆ, ਆਪਣੇ ਘਰ-ਬਾਰ ਬਾਰੇ ਸੋਚਦਾ ਆ। ਇੱਦਾਂ ਦੇ ਬਹੁਤ ਘੱਟ ਬੱਚੇ ਹੁੰਦੇ ਆ। ਦੁਨੀਆ ਦੇ ਵਿੱਚ ਕੰਮ ਲੱਭਣ ਜਾਓ, ਜਿਹੜੇ ਵੀ ਮੁਲਕ ਦੇ ਵਿੱਚੋਂ ਕੰਮ ਲੱਭਦਾ ਆ, ਕੰਮ ਕਰਕੇ ਦਿਖਾਓ, ਤੁਹਾਡੇ ਕੰਮ ਦੀ ਕਦਰ ਆ। ਧੰਨ ਆ ਉਹ ਮਾਂ ਜਿਸ ਨੇ ਸਾਹਿਲ ਵਰਗੇ ਪੁੱਤ ਨੂੰ ਜਨਮ ਦਿੱਤਾ ਤੇ ਅੱਜ ਸਾਹਿਲ ਆਪਣੇ ਮਾਂ-ਪਿਓ ਦੇ ਸੁਪਨੇ ਪੂਰੇ ਕਰਨ ਵਾਸਤੇ ਦਿਨ ਰਾਤ ਪੈਰਿਸ ਫਰਾਂਸ ਦੇ ਵਿੱਚ ਸ਼ਿਫਟਾਂ ਲਾ ਰਿਹਾ ਆ। ਸਾਹਿਲ ਮੈਨੂੰ ਅਚਾਨਕ ਲਬੁਰਜੇ, ਜਿਹੜਾ ਪੈਰਿਸ ਦੇ ਵਿੱਚ ਨਵਾਂ ਰੈਸਟੋਰੈਂਟ ਖੁੱਲ੍ਹਿਆ ਪੰਜਾਬ, ਉੱਥੇ ਮਿਲਿਆ। ਇਸ ਨਾਲ ਗੱਲਬਾਤ ਕਰਨ ਤੇ ਪਤਾ ਲੱਗਿਆ ਕਿ ਇਸ ਦੀ ਉਮਰ 14 ਸਾਲ ਸੀ ਜਦੋਂ ਇਹ ਪੈਰਿਸ ਦੇ ਵਿੱਚ ਆ ਗਿਆ ਸੀ। ਆ ਕੇ ਇਸਨੇ ਇੱਥੇ ਪੜ੍ਹਿਆ, ਪੜ੍ਹ ਕੇ ਇਸਨੇ ਪੇਪਰ ਲੈ ਲਏ, ਇੱਥੋਂ ਦੀ ਨੈਸ਼ਨੈਲਿਟੀ ਲਈ, ਤੇ ਹੁਣ ਇਹ ਦਿਨ ਦੇ ਟਾਈਮ ਬਿਜਲੀ ਦਾ ਕੰਮ ਕਰਦਾ ਆ। 5 ਦਿਨ ਉੱਥੇ ਓਵਰ ਟਾਈਮ ਵੀ ਲੱਗਦਾ ਕਿਉਂਕਿ ਮਿਹਨਤੀ ਆ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਯੂਰਪ ਦੇ ਵਿੱਚ ਕੰਮ ਦੀ ਕਦਰ ਆ, ਨਾ ਕਿ ਤੁਹਾਡੇ ਚੰਮ ਦੀ ਕਦਰ ਆ। ਜਿਹੜਾ ਮਿਹਨਤੀ ਆ ਉਸ ਵਾਸਤੇ ਕੰਮ ਦੁਨੀਆ ਦੇ ਹਰ ਇੱਕ ਕੋਨੇ ਵਿੱਚ ਬਹੁਤਾ ਬੰਦਾ ਕਰਨ ਵਾਲਾ ਹੋਵੇ। ਸਾਹਿਲ 5 ਦਿਨ ਕੰਮ ਕਰਦਾ ਆ ਕੰਸਟਰਕਸ਼ਨ ਲਾਈਨ ਦੇ ਵਿੱਚ, ਫਿਰ ਵੀਕਐਂਡ ਦੇ ਉੱਪਰ ਰੈਸਟੋਰੈਂਟ ਦੇ ਉੱਪਰ ਕੰਮ ਕਰਦਾ ਆ। ਸਾਹਿਲ, ਤੇਰਾ ਪਿੰਡ ਕਿਹੜਾ ਆ?
ਮੇਰਾ ਪਿੰਡ ਕਾਂਜਲੀ ਹੈ ਜੀ।
ਠੀਕ ਹੈ, ਤੇ ਕਿਵੇਂ ਇੱਥੇ ਆਇਆ ਸੀਗਾ ਪੈਰਿਸ ਦੇ ਵਿੱਚ?
ਹਾਂਜੀ। ਪੈਰਿਸ 'ਚ ਮੇਰਾ ਰਿਸ਼ਤੇਦਾਰ ਸੀਗੇ ਅਤੇ ਉਹ ਹੈ ਨਾ ਬੈਠਿਆਂ ਬੈਠੇ ਉਹਨਾਂ ਨੇ ਗੱਲ ਚਲਾ ਲਈ ਘਰਦਿਆਂ ਨੇ ਕਿ ਤੁਹਾਡਾ ਮੁੰਡਾ ਬਾਹਰ ਭੇਜ ਦਈਏ।
ਓਕੇ। ਹੂੰ ਹੂੰ
ਅਤੇ ਕਿਸੇ ਨੂੰ ਪਤਾ ਨਹੀਂ ਸੀ ਕਿ ਮੇਰੀ ਜਿਹੜੀ ਨਾਨੀ ਹੈ ਨਾ, ਉਹ ਕਹਿੰਦੀ ਕਿ ਇੰਨਾ ਛੋਟਾ ਚੱਲ ਜਾਊਗਾ ਬਾਹਰ?
ਹੂੰ
ਉਹ ਕਹਿੰਦੇ ਹਾਂਜੀ ਚੱਲ ਜੂਗਾ, ਕੋਈ ਟੈਨਸ਼ਨ ਨਹੀਂ। ਮਾਮਾ ਮੇਰਾ ਇੱਥੇ ਹੀ ਫਰਾਂਸ, ਫਿਰ ਉਹਦੇ ਨਾਲ ਗੱਲ ਕੀਤੀ ਕਿ ਪੁੱਤ ਇਹਨੂੰ ਬਾਹਰ ਭੇਜ ਦਈਏ ਮੇਰੀ ਨਾਨੀ ਨੇ। ਫਿਰ ਉਹਨਾਂ ਨੇ ਮੈਨੂੰ, ਮੇਰੇ ਬਾਪੂ ਨੇ ਤੁਰਨ ਲੱਗੇ 12 ਲੱਖ ਰੁਪਈਆ ਏਜੰਟ ਨੂੰ ਦਿੱਤਾ, 2 ਲੱਖ ਰੁਪਈਆ ਮੇਰੇ ਬਾਪੂ ਨੇ ਮੈਨੂੰ ਤੁਰਨ ਲੱਗੇ ਵੀ ਦਿੱਤਾ ਕਿ ਪੁੱਤ ਜਾ ਕੇ ਉੱਥੇ ਤੰਗੀ ਨਾ ਕੱਟੀ।
ਹੂੰ ਹੂੰ
ਅਤੇ ਫਿਰ ਜਦੋਂ ਮੈਂ ਇੱਥੇ ਫਰਾਂਸ 'ਚ ਆਇਆ ਏ ਅਤੇ ਫਿਰ ਮੈਂ ਆਪਦੇ ਰਿਸ਼ਤੇਦਾਰਾਂ ਤੋਂ ਰਿਹਾ ਵਾਂ, ਮਹੀਨਾ ਕੁ ਭੁੱਖੇ ਰਿਹਾ ਵਾਂ।
ਹੂੰ
ਅਤੇ ਫਿਰ ਮੈਂ ਬਾਅਦ 'ਚੋਂ ਆਪੇ ਹਿੰਮਤ ਲਾ ਕੇ ਮੈਂ ਪੁਲਿਸ ਥਾਣੇ 'ਚ ਗਿਆ ਏ।
ਹੂੰ
ਉਹਨਾਂ ਨੂੰ ਮੈਂ ਸਮਝਾਇਆ ਕਿ ਮੈਂ ਹੈ ਨਾ ਫਰੈਂਚ ਸਿੱਖਣਾ ਚਾਹੁੰਦਾ, ਮੈਂ ਇੱਥੇ ਮੈਂ ਤਰੱਕੀ ਕਰਨਾ ਚਾਹੁੰਦਾ ਏ।
ਹੂੰ
ਘੱਟੋ ਘੱਟ ਮੈਂ 3 ਸਾਲ ਆਪਦੀ ਨਾ ਨਾਨੀ ਨੂੰ ਫੋਨ ਕੀਤਾ, ਨਾ ਮੈਂ ਆਪਦੇ ਮਾਮੇ ਨੂੰ ਫੋਨ ਕੀਤਾ, ਲੱਭ ਲੱਭ ਕੇ ਹੰਬ ਗਏ ਸੀ। ਅਤੇ ਫਿਰ ਬਾਅਦ 'ਚੋਂ ਹੌਲੀ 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 ਉਹਨਾਂ ਨੂੰ ਲੱਭਾ ਏ ਕਿ ਮੈਂ ਬਾਹਰ ਇੱਥੋਂ ਪੈਲਸ ਤੋਂ ਬਾਹਰ ਰਹਿੰਦਾ ਸੀ ਅਤੇ ਉੱਥੇ ਜਾ ਕੇ ਪੈਲਸ ਤੋਂ ਬਾਹਰ ਜਾ ਕੇ ਮੈਂ ਅੱਜ ਫਰੈਂਚ ਵੀ ਸਿੱਖੀ ਏ ਅਤੇ ਅੱਜ ਮੈਂ ਕੰਮ ਕਰਨ ਵੀ ਲੱਗਿਆ ਪਾਸਪੋਰਟ, ਰੈੱਡ ਪਾਸਪੋਰਟ ਲੈ ਕੇ।
ਹੂੰ ਹੂੰ ਠੀਕ ਹੈ।
ਹਾਂਜੀ।
ਤੇ ਹੁਣ ਕਿੱਦਾਂ ਮਾਂ ਪਿਓ ਦੇ ਸੁਪਨੇ ਪੂਰੇ ਕਰਨ ਲੱਗਿਆ ਹੋਇਆ?
ਹਾਂਜੀ, ਹੁਣ ਲੱਗਾ ਹੋਇਆ ਕਰਨ।
ਠੀਕ ਹੈ, ਬਾਪੂ ਨੂੰ ਕੋਠੀ ਪਾ ਕੇ ਦੇਣੀ ਹੈ?
ਹਾਂਜੀ, ਨਹੀਂ ਕੋਠੀ ਅੱਗੇ ਬਣੀ ਆ, ਬਸ ਰੰਗ ਰੋਗਨ ਹੋਣ ਦਿਆ ਸਾਰਾ ਕੁਛ ਬਣਾਉਣ।
ਤੇ ਹੋਰ ਕੀ ਬਾਪੂ ਨੂੰ ਕੀ ਲੈ ਕੇ ਦੇਣਾ ਹੈ?
ਗੱਡੀ ਲੈ ਕੇ ਦੇਣੀ, ਥਾਰ ਲੈ ਕੇ ਦੇਣੀ।
ਕਿਹੜੀ ਗੱਡੀ ਲੈ ਕੇ ਦੇਣੀ ਹੈ? ਵਾਹ ਜੀ ਵਾਹ। ਇਹ ਹੁੰਦੇ ਆ ਮਾਂ ਪਿਓ ਦੇ ਸਰਵਣ ਪੁੱਤ, ਜਿਹੜੇ ਕਿ ਕਹਿੰਦੇ ਹੁੰਦੇ ਆ ਕਿ ਵੀ ਆਪਣੇ ਪਿਓ ਨੂੰ ਐਸ਼ ਕਰਾਉਣੀ ਆ, ਤੇ ਇਹ ਵਾਕਈ ਇੱਕ ਸੁਪਨਾ ਆ। ਯਕੀਨ ਜਾਣਿਓ ਮਿਹਨਤੀ ਮੁੰਡਾ ਆ। ਮੇਰਾ ਸਾਹਿਲ ਦੇ ਨਾਲ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਇਹ ਮੈਨੂੰ ਇੱਕ ਅਜਿਹਾ ਬੱਚਾ ਮਿਲਿਆ ਆ ਕਿ ਜਿਹੜਾ ਆਪਣੇ ਪਿਓ ਬਾਰੇ ਸੋਚਦਾ, ਉਸਦੇ ਸੁਪਨਿਆਂ ਬਾਰੇ ਸੋਚਦਾ ਆ, ਆਪਣੇ ਘਰ-ਬਾਰ ਬਾਰੇ ਸੋਚਦਾ ਆ। ਇੱਦਾਂ ਦੇ ਬਹੁਤ ਘੱਟ ਬੱਚੇ ਹੁੰਦੇ ਆ ਜਿਹੜਾ ਕਿ 3 ਸਾਲ ਪਾਸੇ ਰਹਿ ਕੇ ਮਿਹਨਤ ਕਰਕੇ ਕੁਛ ਬਣ ਕੇ ਆਪਣੇ ਮਾਂ-ਬਾਪ ਦੇ ਮੂਹਰੇ ਆਇਆ ਆ ਤੇ ਹੁਣ ਵੀ ਜਿਹੜਾ ਕਿ ਮਿਹਨਤ ਕਰ ਰਿਹਾ ਆ। ਸਾਹਿਲ, ਜਿਹੜੇ ਨਵੇਂ ਬੱਚੇ ਨੇ ਜਾਂ ਜਿਹੜੇ ਆ ਰਹੇ ਨੇ ਜਾਂ ਆਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਮੈਸੇਜ ਹੈ?
ਮੇਰੇ ਵਾਸਤੇ ਇਹੀ ਮੈਸੇਜ ਹੈ ਕਿ ਜਿੱਦਾਂ ਮੈਂ ਵੀ ਤਰੱਕੀ ਕਰੀ ਹੈ ਅਤੇ ਸਾਰੇ ਆ ਕੇ ਤਰੱਕੀ ਕਰਨ।
ਹੂੰ
ਕਿਉਂ ਜੀ ਛੋਟਾ ਬੰਦਾ ਆ ਕੇ ਛੋਟੀ ਸੋਚ ਰੱਖਦਾ, ਛੋਟੀ ਸੋਚ ਨਾ ਰੱਖੋ, ਵੱਡੀ ਸੋਚ ਰੱਖੋ। ਇਹ ਪਹਿਲਾਂ ਮੈਂ ਵੀ ਇੱਦਾਂ ਦਾ ਸੀ, ਮੈਂ ਛੋਟੀ ਸੋਚ ਰੱਖਦਾ ਸੀ, ਮੈਂ ਜਿੰਨੇ ਕੁ ਕਮਾਉਂਦਾ ਸੀ ਉਨੇ ਹੀ ਉਡਾ ਲੈਂਦਾ ਸੀ। ਪਰ ਨਹੀਂ, ਹੁਣ ਮੈਨੂੰ ਅਕਲ ਆ ਗਈ ਹੈ ਕਿ ਮੈਂ ਜੋੜਨਾ, ਆਪਦੇ ਮਾਂ ਪਿਓ ਦਾ ਵੀ ਕਰਨਾ, ਸਾਰੇ ਕਰੋ, ਹਿੰਮਤ ਰੱਖੋ। ਕਿਉਂ ਜੀ ਇੱਥੇ ਆਏ ਹਾਂ, ਕਮਾਈ ਕਰਨ ਲਈ ਆਏ ਹਾਂ, ਆਪਦੇ ਮਾਪੇ ਪਾਲਣ ਲਈ ਆਏ ਹਾਂ।
ਹੂੰ
ਇੱਥੇ ਚਾਹੀਦਾ ਹੈ ਤਰੱਕੀ ਸਾਰੇ ਕਰ ਸਕਦੇ ਹੈ, ਪਰ ਕਹਿਣਾ ਇਹ ਕੰਮ 'ਚ ਹਿੰਮਤ ਰੱਖੋ, ਕਿਉਂ ਜੀ ਕੰਮ ਜ਼ਰੂਰੀ ਹੈ, ਕੰਮ ਦੇ ਨਾਲ ਹੀ ਸਾਰਾ ਕੁਛ ਹੁੰਦਾ।
ਤੇ ਮਿਹਨਤ ਆ ਜੀ, ਜਿਹੜਾ ਬੰਦਾ ਮਿਹਨਤ ਕਰਦਾ ਉਹਦੀ ਹਮੇਸ਼ਾ ਸੁਣਾਦਾ। ਤੇ ਸਾਹਿਲ, ਮਿਹਨਤ ਕਰਦਾ ਰਹੀਂ, ਪਰਮਾਤਮਾ ਦਿਨ ਦਿਨ ਰਾਤ ਚੁਗਣੀ ਤੈਨੂੰ ਤਰੱਕੀ ਦੇਵੇ, ਤੇਰਾ ਆਪਣਾ ਤੇਰਾ ਕੰਮਕਾਰ ਹੋਵੇ।
ਹਾਂਜੀ। ਹਾਂਜੀ।
ਖਾਸ ਕਰਕੇ ਜਿਹੜਾ ਤੂੰ ਸੁਪਨਾ ਦੇਖ ਰਿਹਾ ਉਹ ਬਹੁਤ ਵੱਡੇ ਨੇ ਆਪਣੇ ਮਾਪਿਓ ਵਾਸਤੇ।
ਹਾਂਜੀ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਉਹਨਾਂ ਲੋਕਾਂ ਤੱਕ ਪਹੁੰਚਾਇਓ ਜਿਹੜੇ ਕਿ ਡੀਮੋਟੀਵੇਟ ਹੋਏ ਹੋਏ ਨੇ ਆਪਣੀ ਜ਼ਿੰਦਗੀ ਦੇ ਵਿੱਚ। ਤੁਸੀਂ ਜਾਓ ਦੁਨੀਆ ਦੇ ਵਿੱਚ ਕੰਮ ਲੱਭਣ ਜਾਓ, ਜਿਹੜੇ ਵੀ ਮੁਲਕ ਦੇ ਵਿੱਚੋਂ ਕੰਮ ਲੱਭਦਾ ਆ, ਕੰਮ ਕਰਕੇ ਦਿਖਾਓ, ਤੁਹਾਡੇ ਕੰਮ ਦੀ ਕਦਰ ਜ਼ਰੂਰ ਪੈਂਦੀ ਹੈ। ਬਹੁਤ ਬਹੁਤ ਸ਼ੁਕਰੀਆ।